ਲਓ ਜੀ ਅੱਜ
ਤੂੰ ਵੀ ਸਾਲਿਆ ਕਰ ਲਵਾਂ
ਇਹ ਨਾ ਦੀ ਜੀ
ਬੂਟ ਬੂਟ ਪਾਲਿਸ਼ ਹੋ ਰਹੇ ਆ ਜੀ।
ਰੋਟੀ ਹੱਕ ਦੀ ਖਾਈਏ ਜੀ।
ਅੱਛਾ, ਰੋਟੀ ਕਹਿੰਦਾ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ ਹੈ। ਚਲੋ
ਆ ਟਰਾਈ ਕਰਾ ਟਰਾਈ ਉੱਪਰ ਫੌਜੀ ਪੱਗ ਬੰਨ ਕੇ ਖੜਾ ਅੱਜ ਖੈਰ ਨਹੀਂ ਲੱਗਦੀ ਹੈ
ਕਰਾ ਦਿਓ ਤਸੱਲੀਆਂ ਬੂਟ ਦੀਆਂ ਅੱਜ।
ਹੈ ਵਾਂ ਮੈਂ ਕਿਹਾ ਮਾਸਟਰ ਅੱਜ ਫੌਜੀ ਪੱਗ ਬੰਨ ਕੇ ਖੜਾ ਅੱਜ
ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ।
ਫਰੋਜੀ ਬੰਨ ਪੱਗ ਬੰਨ ਕੇ ਖੜਾ ਅੱਜ ਮਾਸਟਰ। ਵਧੀਆ ਜੀ ਤੇਰਾ ਲਿਆਓ ਭਰਾਵਾ ਨੰਬਰ ਆ ਗਿਆ
ਇਹ ਸੋਲ ਜਿਹੜਾ ਨਵਾਂ ਲਾਇਆ, ਇਹ ਕਿੰਨੇ ਦਾ ਲਾਇਆ ਬੂਟਾਂ ਨੂੰ? ਹੈਂ
ਪੈਣਾ ਨਾ ਓਏ ਪਤਾ ਨਾ ਨਾ
350 ਦਾ ਲੇਕਿਨ ਬੂਟ ਦੇਖ ਲੈ, ਉੱਪਰੋਂ ਤਾਂ ਵਧੀਆ ਹੀ ਹੈ, ਥੱਲੇ ਸੋਲ ਟੁੱਟ ਜਾਂਦਾ ਹਨਾ।
ਉਹ ਵੱਖਰੇ
ਰੋਟੀ ਹੱਕ ਦੀ ਖਾਈਏ ਹੈ।
ਪੈਣਾ ਨਾ ਯਾਰ ਨਾ ਭਰੀ ਭਰੀ ਜਾ
ਕੰਮ ਛੋਟਾ ਵੱਡਾ ਨਹੀਂ ਬੰਦੇ ਦੀ ਸੋਚ ਹੈ ਵੱਡੀ ਛੋਟੀ।
ਅੱਛਾ। ਕੰਮ ਛੋਟਾ ਵੱਡਾ ਨਹੀਂ ਹੈ, ਬੰਦੇ ਦੀ ਸੋਚ ਹੈ ਵੱਡੀ ਛੋਟੀ।
ਉਹ ਤੇ ਲੋਕਾਂ ਨੂੰ ਬਹੁਤ ਲੱਗੂਗਾ ਉਹ ਉਹ ਮੂੰਹ ਹੀ ਹੈਗਾ ਨਾ ਹੂੰ ਮੇਰੇ
ਓ ਪਾ ਓਏ ਆ ਜਾ।
ਆ ਗਿਆ
ਉਹਦਾ ਮੋੜ ਦਾ ਬੰਦਾ ਦੂਆ ਦੇ ਕੇ ਆਪ ਪੱਟੀਆਂ ਸੀਤੀਆਂ ਉਹ ਬੁੜਾ ਬੁੜਾ ਆਹ ਬੁੜਾ ਆਇਆ ਸੀ, ਬੁੜਾ ਆਇਆ ਸੀਗਾ ਸਾਈਕਲ ਤੇ।
ਆਹੋ ਦੋ ਦੇ ਗਿਆ ਦੋ ਉਹ ਸੀਣੀਆਂ ਅੱਜ ਸੀਣਾ ਯਾਰ। ਆਹੋ, ਕੱਲ ਵੀ ਮੈਂ ਵਿਆਹ ਗਿਆ ਗਿਆ ਭਰਾ, ਹੁਣ ਅੱਜ ਕੱਲ ਨੂੰ ਲੈ ਜੀ।
ਹੈਲੋ।
ਹਾਂ ਦੋ ਪੱਲੀਆਂ ਉਹਦੀਆਂ ਕਿੱਧਰੋਂ ਆਈਆਂ ਸਰਕਾਰਾਂ?
ਤੇਰੇ ਘੁੰਮਦੇ ਆ।
ਤੇਰੇ ਕੋਲੇ ਆਏ ਸੀ ਅਸੀਂ ਕਿਹਾ ਬਾਈ ਕੋਲੇ ਚੱਲਦੇ ਆਂ।
ਦੱਸੋ ਸੇਵਾ ਚਾਹ ਪੀਓ ਗਲਾਸੀ ਲਾ ਲਾ
ਚਾਹ ਪੀ ਜਾਂਦੇ ਨਹੀਂ ਨਹੀਂ ਬਾਈ।
ਹੋਰ ਤੇ ਦੱਸ ਕੀ ਕਰੀਏ
ਬਸ ਦਰਸ਼ਨ ਹੋ ਗਏ ਬਾਈ ਤੇਰੇ।
ਉਹ ਆ ਜਿਹੜੇ ਸੀਤੀਆਂ ਕੱਲ ਨੂੰ ਮਿਲੇ ਸ਼ਾਮ ਨੂੰ। ਲੈ ਤਾਂ ਲੈ ਤਾਂ ਮੈਂ ਆਉਂਗਾ, ਹਲ ਸੀਣੀ ਆਉਣੇ। ਠੀਕ ਹੈ ਠੀਕ ਹੈ ਠੀਕ
ਸੀਦਾ ਨਾਜ ਸੀਦਾ ਨਾ ਸੀਦਾ ਨਾਜ ਲੈ ਜੀ ਕੱਲ।
ਤੁਹਾਡੇ ਦਾ ਹੁਣ ਤਾਂ ਆ ਵੀ ਅੱਖ ਮਿਲਣੀ, ਮੈਂ 100 ਰੁਪਇਆ ਬਣ ਗਿਆ ਬੂਟ ਪਾਲਿਸ਼ ਦਾ ਸਿੱਧਾ ਹੀ 100।
ਹੋਰ
ਸ਼ਾਮ ਦਾ ਹੋ ਗਿਆ ਉਹਦਾ ਮਸਲਾ ਹੱਲ।
100 ਬਣਨਾ ਕਿ ਵੱਧ ਬਣਨੇ ਆ?
ਕਿਹਦਾ? ਇਹਦਾ ਥੋੜੋ।
ਹੂੰ ਇਹ ਵੀ ਕਰਦੇ ਪਾਸ
ਇਹਨਾਂ ਇਹਨਾਂ ਤੋਂ ਕਿੱਥੋਂ
ਲੈ ਕਿੱਥੇ ਕਰਾਂ
ਇਹ ਵੀ ਇਹ ਵੀ ਕਰਦੇ ਪਾਸ ਇਹ
ਇਹਨਾਂ ਤੋਂ ਕਿੱਥੋਂ ਆ
ਓਏ ਇੱਕ ਦਿਨ ਕਗੀਤੇ ਸੀਗੇ।
ਗਏ ਨੇ।
ਇਹ ਹੈਗੇ ਪੀਲੇ ਇੱਕ- ਇੱਕ ਕਰਦੇ ਕਾਲੇ ਕਰਦੇ।
ਕਾਲੇ ਕਰਦੀ
ਨਾ। ਨਾ ਟਾਈਮ ਪਾਸ ਨਹੀਂ ਪਾਣੀ
ਉਦੋਂ ਮੇਲੇ ਹੋ ਗਏ।
ਉਹ ਵੀ ਬਾਲ ਚਕਾਨੇ ਵਾਲੇ ਪਏ ਕਰਦਾ ਨਾ।
ਦੇਖਿਆ ਤਾਂ ਦੱਸਿਆ ਉਹ ਕੀਤੇ ਨੇ ਮੈਂ।
ਬਾਲ ਚਕਾਨੇ ਵਾਲੇ ਆ ਵੇ।
ਜਿਹੜਾ ਯਾਰ ਸੋਹਣੀ ਅੱਜ ਵੀ ਸੋਹਣੀ ਕੱਲ ਵੀ ਸੋਹਣੀ।
ਮੈਂ ਤੁਹਾਨੂੰ ਦੱਸਦਾ।
ਤੂੰ ਹੀ ਦੱਸਦਾ ਨਾ।
ਦਾ।